ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਉਸ ਧਰਤੀ ਦੇ ਉੱਤੇ ਬਿਰਾਜਮਾਨ ਹੋਏ ਆ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ, ਜਿਨ੍ਹਾਂ ਨੇ ਦੇਸ਼ ਕੌਮ ਦੇ ਲਈ ਆਪਣੀਆਂ ਸ਼ਹੀਦੀਆਂ ਦਿੱਤੀਆਂ, ਨੀਹਾਂ ਦੇ ਵਿੱਚ ਉਹਨਾਂ ਨੂੰ ਚਿਣ ਕੇ ਸ਼ਹੀਦ ਕੀਤਾ ਗਿਆ। ਸੋ ਉਸ ਧਰਤੀ ਦੇ ਉੱਤੇ ਆਪਾਂ ਅੱਜ ਬਿਰਾਜਮਾਨ। ਸੋ ਅੱਜ ਆਪਾਂ ਇਸ ਅਸਥਾਨ ਤੇ ਭਾਈ ਗੁਰਜੀਤ ਸਿੰਘ ਜੀ, ਜਿਹੜੇ ਕਈ ਮਹੀਨਿਆਂ ਤੋਂ, ਤਕਰੀਬਨ 10 ਮਹੀਨਿਆਂ ਤੋਂ ਟਾਵਰ ਦੇ ਉੱਤੇ ਮੋਰਚਾ ਲਾ ਕੇ ਬਿਰਾਜਮਾਨ ਨੇ, ਉਹਨਾਂ ਦੇ ਸੰਬੰਧ ਵਿੱਚ ਆਪਾਂ ਇੱਥੇ ਸਾਰੇ ਇਕੱਠੇ ਹੋਏ ਆ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀਆਂ ਬੇਅਦਬੀਆਂ ਜਿਹੜੀਆਂ ਥਾਂ ਥਾਂ ਤੇ ਹੋ ਰਹੀਆਂ ਨੇ, ਗੀਤਾ ਦੀਆਂ, ਕੁਰਾਨ ਸ਼ਰੀਫ, ਬਾਈਬਲ, ਉਹਨਾਂ ਸਾਰਿਆਂ ਧਾਰਮਿਕ ਗ੍ਰੰਥਾਂ ਵਾਸਤੇ ਇੱਥੇ ਅੱਜ ਮੋਰਚਾ ਜਿਹੜਾ ਉਹ ਸਟੇਜ ਇੱਥੇ ਸਾਂਝੀ ਕੀਤੀ ਗਈ ਹੈ ਸਮਾਣੇ ਤੋਂ ਚੱਲ ਕੇ। ਸੋ ਸਟੇਜ ਦੇ ਉੱਤੇ ਬਹੁਤ ਸਾਰੇ ਵਿਦਵਾਨ ਸੱਜਣ ਬੈਠੇ ਹਨ। ਸਾਡੇ ਪਿੰਡ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਮਹੰਤ ਬਾਬਾ ਪ੍ਰਗਟ ਦਾਸ ਜੀ, ਉਹ ਵੀ ਪਹੁੰਚੇ ਨੇ, ਜਿਹੜਿਆਂ ਦੇ ਅਪਾਹਜ ਹੋਣ ਦੇ ਬਾਵਜੂਦ ਵੀ ਹਰ ਥਾਂ ਦੇ ਉੱਤੇ ਪਹੁੰਚਦੇ ਨੇ। ਉਹਨਾਂ ਦਾ ਧੰਨਵਾਦ, ਸਾਰੀਆਂ ਸੰਗਤਾਂ ਦਾ ਧੰਨਵਾਦ ਕਰਾਂਗੇ ਜਿਹੜੀਆਂ ਸੰਗਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਨਾਂ ਦੇ ਉੱਤੇ ਕਥਾ ਕੀਰਤਨ ਕਹਾਣੀਆਂ ਸੁਣਾ ਕੇ ਸੰਗਤਾਂ ਤੋਂ ਉਗਰਾਹੀਆਂ ਕਰਦੀਆਂ ਨੇ। ਉਹਨਾਂ ਸੰਗਤਾਂ ਨੂੰ ਖਾਸ ਕਰਕੇ ਇੱਥੇ ਪਹੁੰਚਣਾ ਚਾਹੀਦਾ ਹੈ। ਤੇ ਭਾਈ ਗੁਰਦਾਸ ਸਾਹਿਬ ਜੀਆਂ ਨੇ ਆਪਣੀਆਂ ਵਾਰਾਂ ਦੇ ਵਿੱਚ ਸ਼ਬਦ ਲਿਖੇ ਹੈ ਕਿ ਧਰਤੀ ਨੂੰ ਪੁੱਛਿਆ ਗਿਆ ਕਿ ਤੁਹਾਨੂੰ ਐਡੇ ਐਡੇ ਪਹਾੜ ਨੇ, ਭਾਰੀ ਨਹੀਂ ਲੱਗਦੇ? ਧਰਤੀ ਨੇ ਕਿਹਾ ਨਹੀਂ, ਇਹ ਭਾਰੇ ਨਹੀਂ ਲੱਗਦੇ ਮੈਨੂੰ। ਨਾ ਤਿਸ ਭਾਰੇ ਪਰਬਤਾਂ ਅਸਮਾਨ ਖਹੰਦੇ, ਕਿ ਜਿਹੜੇ ਅਸਮਾਨ ਦੇ ਨਾਲ ਲੱਗੇ ਹੋਏ ਆ ਪਹਾੜ, ਇਹ ਭਾਰੀ ਨਹੀਂ ਲੱਗਦੇ? ਕਹਿੰਦੇ ਨਹੀਂ। ਨਾ ਤਿਸ ਭਾਰੇ ਕੋਟ ਗੜ ਨਦ ਵਾਹ ਵਹੰਦੇ, ਨਾ ਤਿਸ ਭਾਰੇ ਕੋਟ ਗੜ ਘਰ ਬਾਰ ਦਸੰਦੇ, ਕਿ ਵੱਡੇ ਵੱਡੇ ਕਿਲੇ ਨੇ, ਵੱਡੇ ਵੱਡੇ ਘਰ ਨੇ, ਇਹ ਤੁਹਾਨੂੰ ਭਾਰੇ ਨਹੀਂ ਲੱਗਦੇ? ਧਰਤੀ ਨੂੰ ਪੁੱਛਿਆ ਗਿਆ। ਭਾਈ ਗੁਰਦਾਸ ਜੀ ਕਹਿੰਦੇ ਧਰਤੀ ਨੇ ਕਿਹਾ ਨਹੀਂ, ਭਾਰੇ ਨਹੀਂ ਲੱਗਦੇ। ਨਾ ਤਿਸ ਭਾਰੇ ਸਾਇਰਾਂ ਨਦ ਵਾਹ ਵਹੰਦੇ, ਕਿੰਨੇ ਵੱਡੇ ਵੱਡੇ ਸਮੁੰਦਰ ਨੇ, ਕਿੰਨੇ ਵੱਡੀਆਂ ਵੱਡੀਆਂ ਨਦੀਆਂ ਨੇ, ਨਾਲੇ ਨੇ, ਕੀ ਇਹਨਾਂ ਦਾ ਭਾਰ ਨਹੀਂ ਲੱਗਦਾ? ਧਰਤੀ ਨੇ ਕਿਹਾ ਨਹੀਂ ਜੀ, ਇਹਨਾਂ ਦਾ ਭਾਰ ਨਹੀਂ ਲੱਗਦਾ। ਨਾ ਤਿਸ ਭਾਰੇ ਤਰਵਰਾਂ ਫਲ ਸੁਫਲ ਫਲੰਦੇ, ਕਿੰਨੇ ਇਸ ਧਰਤੀ ਦੇ ਉੱਤੇ ਦਰਖਤ ਨੇ, ਬਨਸਪਤੀ ਹੈ ਜਿਹੜੀ ਫਲਾਂ ਦੇ ਨਾਲ ਭਰੀ ਪਈ ਹੈ, ਇਹਨਾਂ ਦਾ ਤੈਨੂੰ ਭਾਰ ਨਹੀਂ ਲੱਗਦਾ? ਧਰਤੀ ਨੇ ਕਿਹਾ ਨਹੀਂ, ਇਹਨਾਂ ਦਾ ਭਾਰ ਨਹੀਂ ਲੱਗਦਾ।
ਤੇ ਭਾਈ ਗੁਰਦਾਸ ਸਾਹਿਬ ਕਹਿੰਦੇ ਭਾਰੇ ਤਿਸੇ ਭਾਰੇ ਭੋਏ ਅਕਿਰਤ ਘਣ ਮੰਦੀ ਹੂ ਮੰਦੇ। ਕਹਿੰਦੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਖਾ ਕੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਮੂੰਹ ਮੋੜ ਲੈਂਦੇ ਐ, ਭਾਰੇ ਭੋਏ ਅਕਿਰਤ ਘਣ, ਕਹਿੰਦੇ ਜਿਹੜੇ ਅਕਿਰਤ ਘਣ ਬੰਦੇ ਹੁੰਦੇ ਐ, ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ 'ਚ ਕਥਾ ਕਹਾਣੀਆਂ ਸੁਣਾ ਕੇ ਲੋਕਾਂ ਤੋਂ ਬੜਾ ਕੁਝ ਲੁੱਟਦੇ ਐ, ਖਾਂਦੇ ਐ, ਕਹਿੰਦੇ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਬੇਅਦਬੀ ਦੇ ਸੰਬੰਧ ਵਿੱਚ ਕਦੇ ਵੀ ਨਹੀਂ ਇਕੱਠੇ ਹੋਏ। ਭਾਵ ਕਿ ਧਰਤੀ ਕਹਿੰਦੀ ਹੈ ਕਿ ਮੈਨੂੰ ਉਹ ਲੋਕਾਂ ਦਾ ਭਾਰ ਲੱਗਦਾ ਜਿਹੜੇ ਲੋਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਮੰਦਰਾਂ 'ਚ ਬੈਠ ਕੇ, ਮਸੀਤਾਂ 'ਚ ਬੈਠ ਕੇ, ਡੇਰਿਆਂ 'ਚ ਬੈਠ ਕੇ ਖਾਂਦੇ ਨੇ, ਪਰ ਉਹ ਕਦੇ ਧਰਮ ਦੇ ਕੰਮ ਵਾਸਤੇ ਤੁਰੇ ਨਹੀਂ। ਅੱਜ ਆਪਾਂ ਇੱਥੇ ਆਏ ਹਾਂ, ਕਿੰਨੀ ਕੁ ਸੰਗਤ ਆਈ ਹੈ। ਭਾਵ ਕਿ ਸੰਗਤ ਚਾਹੇ ਥੋੜੀ ਹੋਵੇ, ਉਹਨਾਂ ਬੰਦਿਆਂ ਨੂੰ ਤੇ ਜ਼ਰੂਰ ਆਉਣਾ ਚਾਹੀਦਾ ਨਾ ਜਿਹੜੇ ਉਹਨਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕਰਕੇ ਆਪਣਾ ਰੋਜੀ ਰੋਟੀ ਚਲਾ ਰਹੇ ਹੈ। ਭਾਈ ਸਾਹਿਬ ਗੱਲ ਕਰ ਰਹੇ ਸੀ ਨਾ ਕਿ ਰੋਟੀਆਂ ਕਾਰਨ ਪੂਰੇ ਤਾਲ, ਕਿ ਰੋਟੀਆਂ ਕਰਕੇ ਤੇ ਕੰਮ ਚੱਲਦਾ, ਪਰ ਹੇਕਾਂ ਲੱਗਦੀਆਂ ਨੇ, ਪਰ ਕਹਿੰਦੇ ਅੰਦਰੋਂ ਦਿਲੋਂ ਨਹੀਂ। ਜਿੱਦੇ ਦਿਲੋਂ ਗੱਲ ਹੋਈ ਨਾ, ਉਹਦੇ ਬਾਬਾ ਫਰੀਦ ਸਾਹਿਬ ਕਹਿੰਦੇ ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੋਏ ਭਾਰ ਥੀਏ। ਕਹਿੰਦੇ ਉੱਤੇ ਧਰਤੀ ਤੇ ਭਾਰ ਨੇ ਜਿਨ੍ਹਾਂ ਦਾ ਪਰਮਾਤਮਾ ਦੇ ਨਾਲ ਪਿਆਰ ਪੈ ਜਾਂਦਾ ਹੈ। ਭਾਈ ਗੁਰਜੀਤ ਸਿੰਘ ਜਿਹੜੇ 10 ਮਹੀਨਿਆਂ ਤੋਂ ਟਾਵਰ ਤੇ ਚੜੇ ਹੋਏ ਨੇ, ਅਸਲ ਦੇ ਵਿੱਚ ਉਹਨਾਂ ਦਾ ਪਿਆਰ ਗੁਰੂ ਦੇ ਨਾਲ ਪਿਆ। ਅਸੀਂ ਤੇ ਵੈਸੇ ਹੀ ਗੱਲਾਂ ਮਾਰਨ ਵਾਲੇ ਆ, ਪਿਆਰ ਤੇ ਅਸਲ ਉਹਨਾਂ ਦਾ ਪਿਆ। ਜਿਹੜੇ ਪਿਆਰ ਵਾਲੇ ਨੇ ਉਹ ਚਾਹੇ ਥੋੜੇ ਨੇ ਆਏ ਨੇ। ਜਿੱਦੇ ਮੁਸਲਮਾਨ ਉਹ ਸ਼ਾਹੀ ਇਮਾਮ ਆਏ ਸੀ ਨਾ, ਉਹ ਵੀ ਗੱਲ ਕਹਿ ਕੇ ਗਏ ਸੀਗੇ ਕਿ ਜਿਹੜੇ ਮੋਰਚੇ ਨੇ ਉਹ ਜਿੱਤੇ ਜਾਂਦੇ ਆ, ਸੰਗਤ ਚਾਹੇ ਘੱਟ ਹੋਵੇ ਉਹ ਇਕੱਲੇ ਉਹੀ ਜਿੱਤ ਸਕਦੇ ਆ, ਸੰਗਤ ਜ਼ਿਆਦੇ ਹੋਵੇ ਉਹ ਨਹੀਂ। ਕਹਿੰਦੇ ਲੋਹੇ ਕਿੰਨਾ ਪਿਆ, ਹਰ ਇੱਕ ਦੁਕਾਨ ਦੇ ਉੱਤੇ ਲੋਹਾ ਭਰਿਆ ਪਿਆ, ਪਰ ਕਦੇ ਸੋਨਾ ਥੋੜਾ ਐ ਦੁਕਾਨਾਂ 'ਚ ਭਰਿਆ ਪਿਆ। ਸੋਨਾ ਥੋੜਾ ਹੁੰਦਾ ਹੈ, ਜਿਹੜੀ ਕੀਮਤੀ ਚੀਜ਼ ਹੁੰਦੀ ਹੈ ਉਹ ਹਮੇਸ਼ਾ ਹੀ ਥੋੜੀ ਹੁੰਦੀ ਹੈ। ਮੈਂ ਕਈ ਵਾਰੀ ਗੱਲ ਕਰਦਾ ਉਹਨਾਂ ਕਿ ਹਰ ਸ਼ਹਿਰ ਵਿੱਚ ਤੁਹਾਨੂੰ ਵੱਡੇ ਵੱਡੇ ਇੰਜੀਨੀਅਰ ਮਿਲ ਜਾਣਗੇ, ਹਰ ਇੱਕ ਸ਼ਹਿਰ ਦੇ ਵਿੱਚ ਵੱਡੇ ਵੱਡੇ ਡਾਕਟਰ ਮਿਲ ਜਾਣਗੇ, ਹਰ ਸ਼ਹਿਰ ਦੇ ਵਿੱਚ ਤੁਹਾਨੂੰ ਵੱਡੇ ਵੱਡੇ ਵਕੀਲ ਮਿਲ ਜਾਣਗੇ, ਹਰ ਸ਼ਹਿਰ ਦੇ ਵਿੱਚ ਤੁਹਾਨੂੰ ਭਾਈ ਗੁਰਜੀਤ ਸਿੰਘ ਵਰਗਾ ਸੰਤ ਨਹੀਂ ਮਿਲਣਾ, ਕਿਉਂਕਿ 10 ਮਹੀਨੇ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਾਬਤ ਆਪਣਾ ਘਰ-ਬਾਰ ਛੱਡ ਕੇ, ਆਪਣਾ ਪਰਿਵਾਰ ਛੱਡ ਕੇ, ਆਪਣੇ ਸਰੀਰ ਦੀ ਪਰਵਾਹ ਨਾ ਕਰਦੇ ਹੋਏ ਗਰਮੀ ਦੇ ਵਿੱਚ, ਧੁੱਪ ਦੇ ਵਿੱਚ, ਠੰਡ ਦੇ ਵਿੱਚ, ਬਾਰਿਸ਼ਾਂ ਦੇ ਵਿੱਚ ਉਸ ਟਾਵਰ ਦੇ ਉੱਤੇ ਬੈਠੇ ਰਹੇ। ਅਸਲ ਦੇ ਵਿੱਚ ਸੰਤ ਉਹ ਨੇ। ਸੰਤ ਕੋਈ ਚੋਲੇ ਦਾ ਨਾਂ ਨਹੀਂ ਹੁੰਦਾ। ਮੈਂ ਤੇ ਕਈ ਵਾਰੀ ਕਹਿਣਾ ਉਹਨਾਂ, ਗੱਜ ਸਾਢੇ ਤੈ ਤੈ ਧੋਤੀਆਂ ਤੇਰੇ ਪਾਇਨ ਤੱਗ, ਗਲੀ ਜਿੰਨਾ ਜਪਮਾਲੀਆਂ ਲੋਟੇ ਹੱਥ ਨੇ ਵਗ।
ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਉਹ ਤੇ ਠੱਗਾਂ ਵਾਲੀਆਂ ਗੱਲਾਂ ਕਰਦੇ ਐ। ਅਸਲ ਦੇ ਵਿੱਚ ਸਿੱਖ ਜਿਹੜਾ ਸਿੱਖਦਾ ਰਵੇ, ਜਿਹੜਾ ਗੁਰੂ ਤੋਂ ਕੁਝ ਨਾ ਕੁਝ ਸਿੱਖਦਾ ਰਵੇ, ਨਾ ਪੈਂਟ ਸ਼ਰਟ ਵਾਲਾ ਮਾੜਾ ਹੁੰਦਾ, ਨਾ ਚੋਲੇ ਵਾਲਾ ਮਾੜਾ ਹੁੰਦਾ, ਨਾ ਦਾੜ੍ਹੀ ਕੱਟੀ ਵਾਲਾ ਮਾੜਾ ਹੁੰਦਾ, ਨਾ ਦਾੜ੍ਹੀ ਰੱਖੀ ਵਾਲਾ ਮਾੜਾ ਹੁੰਦਾ। ਅਸਲ ਦੇ ਵਿੱਚ ਸਾਡੇ ਵਿਚਾਰ ਚੰਗੇ ਤੇ ਮਾੜੇ ਹੁੰਦੇ ਐ। ਜਿੱਦੇ ਸਾਡੇ ਵਿਚਾਰ ਚੰਗੇ ਬਣ ਗਏ, ਉਹਦੇ ਸਾਨੂੰ ਵੀ ਗੁਰੂ ਨਾਲ ਪਿਆਰ ਪੈ ਜਾਣਾ, ਪਰ ਅਜੇ ਤੱਕ ਸਾਡੇ ਵਿਚਾਰ ਚੰਗੇ ਨਹੀਂ ਬਣੇ। ਸੋ ਮੈਂ ਬੇਨਤੀ ਕਰਾਂਗਾ ਕਿ ਸਾਰੀਆਂ ਸੰਗਤਾਂ ਇੱਥੇ ਪਹੁੰਚਣ। ਜੋ ਪੰਜਾਬ ਸਰਕਾਰ ਨੇ ਇੱਕ ਨੰਬਰ WhatsApp ਦੇ ਉੱਤੇ ਦਿੱਤਾ, ਉਸ ਨੰਬਰ ਦੇ ਉੱਤੇ ਆਪਣੀ VOTING ਜ਼ਰੂਰ ਕਰਨੀ ਹੈ। ਉਹ VOTING ਦੇ ਹਿਸਾਬ ਦੇ ਨਾਲ ਫਿਰ ਇਹ ਜਿਹੜੀ ਕਮੇਟੀ ਬਣਾਈ ਗਈ ਹੈ, ਉਹ ਕਮੇਟੀ ਨੇ ਫਿਰ ਜਲਦੀ ਤੋਂ ਜਲਦੀ ਇਹ ਕਾਨੂੰਨ ਵੋਟਾਂ ਦੀ ਗਿਣਤੀ ਕਰਕੇ ਉਹ ਕਾਨੂੰਨ ਪੰਜਾਬ ਸਰਕਾਰ ਦੇ ਟੇਬਲ ਤੱਕ ਲੈ ਕੇ ਜਾਣਾ। ਫਿਰ ਪੰਜਾਬ ਸਰਕਾਰ ਨੇ ਉਹਦੇ ਤੇ ਆਪਣਾ ਹਰਾ ਪੈਨ ਚਲਾਉਣਾ। ਹਰੇ ਪੈਨ ਦੀ ਅਸੀਂ ਉਡੀਕ ਕਰ ਰਹੇ ਹਾਂ ਕਿ ਉਹ ਹਰਾ ਪੈਨ ਕਦੋਂ ਚੱਲੂਗਾ, ਕਦੋਂ ਚੱਲੂਗਾ, ਕਦੋਂ ਚੱਲੂਗਾ। ਇਹ ਇੱਕ ਨਾ ਇੱਕ ਦਿਨ ਚੱਲਣਾ ਹੀ ਹੈ। ਜਿੱਤਾਂਗੇ, ਜਿੱਤਾਂਗੇ, ਜਿੱਤਾਂਗੇ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।